I didn't know she was black until a number of years ago when she happened to turn black, and now she wants to be known as black, he said. So I don't know, is she Indian or is she black? Trump ਨੂੰ ਲੱਗਦਾ ਹੈ ਕਿ ਵੀ ਇਹ ਕਮਲਾ ਹੈਰਿਸ ਦੇ ਆਉਣ ਤੋਂ ਬਾਅਦ ਉਹਦਾ ਦੋ ਪੁਆਇੰਟ ਅਪ ਚਲੇ ਗਏ, ਕਿਉਂਕਿ ਇੱਕਦਮ ਨਵੀਂ ਐਨਰਜੀ, ਨਵਾਂ, ਉਹ ਬਹਿਸ ਲਈ ਵੀ ਚੈਲੰਜ ਕਰ ਰਹੀ ਹੈ ਟਰੰਪ ਨੂੰ ਕਿ ਵੀ ਮੇਰੇ ਨਾਲ ਬਹਿਸ ਕਰ, ਤੇ ਉਹ ਆਪਣਾ ਜਿਹੜਾ ਰੇਸ ਬੇਸਡ ਕਾਰਡ, ਜਿਹੜੀ ਬਾਈਬਲ ਬੈਲਟ, ਜਿਹੜਾ ਵਾਈਟ ਐਂਗਲ ਹੈ, ਉਹਨੂੰ ਵੀ ਟੂ ਦਾ ਹਿਲਟ ਪਲੇ ਕਰੇਗਾ। ਇਸ ਇਲੈਕਸ਼ਨ ਦੇ ਵਿੱਚ ਅਗੇਨ ਜਿਹੜਾ ਰੇਸ ਕਾਰਡ ਹੈ, ਜਦੋਂ ਇਹ ਰੇਸ, ਨਸਲ, ਜ਼ਾਤ ਪਾਤ ਵਿੱਚ ਆ ਜਾਂਦੀ ਹੈ, ਇਹ ਬੜਾ ਫਿਰ ਡਰਟੀ ਡਿਬੇਟ ਹੋ ਜਾਂਦੀ ਹੈ। ਇਸ਼ੂਜ਼ ਦੀ ਡਿਬੇਟ ਰਹਿਣੀ ਚਾਹੀਦੀ ਹੈ। ਰਾਹੁਲ ਗਾਂਧੀ ਜਿਹੜਾ ਲੀਡਰ ਆਫ the opposition ਹੈ ਕੈਬਨਿਟ ਰੈਂਕ ਦਾ, ਉਹਨੇ ਪਾਰਲੀਮੈਂਟ ਦੇ ਵਿੱਚ ਸਵਾਲ ਚੁੱਕਿਆ ਕਿ ਵੀ ਅਸੀਂ ਜਾਤੀ ਸੂਚਕ ਜਿਹੜੀ ਜਨਗਣਨਾ ਹੈ, ਸੈਂਸਸ ਹੈ, ਉਸ ਨੂੰ ਕਰਵਾ ਕੇ ਰਵਾਂਗੇ। ਬੀਜੇਪੀ ਤਾਂ ਬ੍ਰਾਹਮਣਵਾਦੀ ਪਾਰਟੀ ਹੈ, ਉਹ ਤਾਂ ਮਨੂ ਸਮ੍ਰਿਤੀ ਨੂੰ ਕਾਨੂੰਨ ਬਣਾਉਣਾ ਚਾਹੁੰਦੇ ਨੇ। ਉਹ ਥੋੜੀ ਚਾਹੁੰਦੇ ਨੇ ਕਿ ਬਈ backward classes, O B C, schedule caste, schedule tribe ਜਾਂ ਮਾਈਨੋਰਿਟੀਜ਼ ਕਿਸੇ ਡਿਸਾਈਸਿਵ ਸਿਚੁਏਸ਼ਨ ਚ ਆਉਣ। ਅਨੁਰਾਗ ਠਾਕੁਰ ਇਹ ਕਹਿ ਰਿਹਾ ਹੈ ਕਿ जाति जनगणना की बात वो कर रहे हैं जिनकी अपनी जाति मालूम नहीं है। ਹੁਣ ਇਹ ਬੜਾ ਖਤਰਨਾਕ ਅਟੈਕ ਹੈ। ਮੋਦੀ ਨੇ ਫੁੱਲੀ ਬੈਕ ਕੀਤਾ ਅਨੁਰਾਗ ਠਾਕੁਰ ਦੇ ਕਮੈਂਟ ਨੂੰ, ਉਹਨੇ ਅੱਗੋਂ ਟਵੀਟ ਵੀ ਕੀਤਾ।
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀ ਇਸ ਗੱਲਬਾਤ ਕਰਾਂਗੇ ਕਿ ਅਮਰੀਕਨ ਪ੍ਰਧਾਨਗੀ ਚੋਣ ਵਿੱਚ ਹੁਣ ਟਰੰਪ ਅਤੇ ਕਮਲਾ ਹੈਰਿਸ ਆਹਮੋ ਸਾਹਮਣੇ ਹਨ। ਦੂਸ਼ਣਬਾਜ਼ੀਆਂ ਦਾ ਤਿੱਖਾ ਦੌਰ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਟਰੰਪ ਨੇ ਇੱਕ ਇੰਟਰਵਿਊ ਵਿੱਚ ਕਿਹਾ ਹੈ ਕਿ ਕਮਲਾ ਹੈਰਿਸ ਦਾ ਪਿਛੋਕੜ ਜਿਹੜਾ ਪਿਛੋਕੜ ਹੈ ਉਹ ਤਾਂ ਇੰਡੀਅਨ ਹੈ, ਪਰ ਪਤਾ ਨਹੀਂ ਹੁਣ ਉਹ ਰਾਤੋਂ ਰਾਤ ਕਿਵੇਂ ਅਮਰੀਕਨ ਅਫਰੀਕਨ ਬਣ ਗਈ ਹੈ। ਇਸ ਦਾ ਮਤਲਬ ਹੈ ਕਿ ਰਿਪਬਲਿਕਨਾਂ ਵੱਲੋਂ ਨਸਲ ਦਾ ਪੱਤਾ ਵੀ ਖੇਡਿਆ ਜਾਏਗਾ। ਔਰ ਦੂਸਰੇ ਪਾਸੇ ਭਾਰਤੀ ਪਾਰਲੀਮੈਂਟ ਵਿੱਚ ਬੀਜੇਪੀ ਨੇ ਰਾਹੁਲ ਗਾਂਧੀ ਨੂੰ ਠਿੱਠ ਕਰਦਿਆਂ ਕਿਹਾ ਹੈ ਕਿ ਜ਼ਾਤ ਆਧਾਰਿਤ ਮਰਦਮਸ਼ੁਮਾਰੀ ਦੇ ਉਹ ਲੋਕ ਗੱਲ ਕਰ ਰਹੇ ਹਨ ਜਿਨ੍ਹਾਂ ਦੀ ਆਪਣੀ ਜ਼ਾਤ ਦਾ ਕੋਈ ਪਤਾ ਨਹੀਂ ਹੈ। ਅਫਸੋਸ, ਇੱਕੀਵੀਂ ਸਦੀ ਵਿੱਚ ਵੀ ਜਾਤ ਪਾਤ ਅਤੇ ਨਸਲ ਦੀ ਨਫ਼ਰਤ ਜਿਹੜੀ ਹੈ ਜਿਉਂ ਤੋਂ ਤਿਉਂ ਬਰਕਰਾਰ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਬਰਾਕ ਓਬਾਮਾ ਵਾਈਟ ਹਾਊਸ 'ਚ ਪਹੁੰਚੇ, ਉਦੋਂ ਅਮਰੀਕਾ ਦੇ ਐਕਸਪਰਟਸ ਇਹ ਸੋਚਦੇ ਸੀ ਇਸ ਫੀਲਡ ਦੇ, ਜਾਂ ਜਿਨ੍ਹਾਂ ਨੇ ਨਸਲਵਾਦ ਦੇ ਕਾਲੇ ਦੌਰ ਨੂੰ ਦੇਖਿਆ ਹੋਇਆ ਸੀ, ਉੱਨੀ ਸੌ ਸੱਠਵਿਆਂ ਦੀ civil liberty movement, Malcolm X, Martin Luther King, ਉਹ ਸਾਰੀ ਸਟਰਗਲ ਨੂੰ, ਕਿ ਉਹਨਾਂ ਨੇ ਕਿਹਾ ਕਿ ਵੀ ਅਮਰੀਕਾ ਨੇ ਫਾਈਨਲੀ ਜਿਹੜਾ ਰੇਸਿਜ਼ਮ ਹੈ ਉਸ ਨੂੰ ਪਿੱਛੇ ਸੁੱਟ ਦਿੱਤਾ ਹੈ ਔਰ ਇੱਕ ਅਫਰੀਕਨ ਅਮਰੀਕਨ ਮੂਲ ਦਾ ਬੰਦਾ ਜਿਹੜਾ ਹੁਣ ਵਾਈਟ ਹਾਊਸ ਦੇ ਵਿੱਚ ਹੈ, ਜਿਹੜੇ ਕਾਲੇ ਦੌਰ ਦਾ ਸਾਡਾ ਇਤਿਹਾਸ ਹੈ ਉਹ ਹੁਣ ਖਤਮ ਹੈ।
ਹੂੰ
ਅਸੀਂ ਸਮਝਦੇ ਹਾਂ ਕਿ ਵੀ ਇਵੇਂ ਲੱਗਣ ਲੱਗ ਗਿਆ ਸੀ ਕਿ ਜੇ ਖਾਸ ਤੌਰ ਤੇ ਯੰਗਰ ਜਨਰੇਸ਼ਨ ਜਿਹੜੀ ਕਿ ਨਸਲਵਾਦ ਦਾ ਪ੍ਰਭਾਵ ਨਹੀਂ ਕਬੂਲਦੀ ਔਰ ਉਹਨਾਂ ਨੇ ਇਸ ਸਾਰੇ ਦਾ ਝੰਡਾ ਚੁੱਕ ਲਿਆ। ਪਰ ਜਦੋਂ ਅਸੀਂ ਪ੍ਰੈਜ਼ੀਡੈਂਟ ਟਰੰਪ ਦੀ ਪਹਿਲੀ ਟਰਮ ਆਉਂਦੀ ਹੈ ਔਰ ਉਸ ਸਾਰੇ ਪੀਰੀਅਡ ਦੇ ਵਿੱਚ ਜਿਹੜੀ ਉਸ ਤੋਂ ਪਹਿਲਾਂ ਜਿਹੜੀ ਸਾਰੀ ਕੈਂਪੇਨ ਹੈ ਔਰ ਦੂਸਰਾ ਉਹਦੇ 'ਚ ਅਸੀਂ ਨਸਲਵਾਦ ਦਾ ਐਲੀਮੈਂਟ ਵੀ ਦੇਖਦੇ ਹਾਂ, ਉਹਦੇ 'ਚ ਅਸੀਂ ਜ਼ੀਨੋਫੋਬੀਆ ਵੀ ਦੇਖਦੇ ਹਾਂ, ਜਿਸ ਦੇ ਵਿੱਚ ਮੈਕਸੀਕਨਸ ਔਰ ਬਾਹਰਲਿਆਂ ਦੇ ਲਈ ਹੇਟਰਡ ਦਾ ਐਲੀਮੈਂਟ ਵੀ ਹੈ। ਉਸ ਦੇ ਲਈ ਅਸੀਂ ਚਾਈਨਾ ਔਰ ਦੂਜਿਆਂ ਦੇ ਜਿਹੜੀ ਸ਼ਕਲਾਂ ਵਾਲੇ ਮੰਗੋਲ ਮੰਗਲੋਇਡ ਨੇ ਉਹਨਾਂ ਦੇ ਉੱਤੇ ਅਟੈਕ ਵੀ ਦੇਖਦੇ ਹਾਂ, ਹੇਟ ਕ੍ਰਾਈਮ ਦੀ ਗੱਲ ਹੁੰਦੀ ਹੈ।
ਹੂੰ
ਔਰ ਇਹ ਸਾਰਾ ਜਦੋਂ ਚੱਲਦਾ ਹੈ ਔਰ ਫਿਰ ਉਹ ਦੌਰ ਮੁੱਕਦਾ ਹੈ ਬਾਈਡਨ ਦੇ ਆਉਣ ਨਾਲ, ਇੱਕ ਜਿੱਥੇ ਉਹਨਾਂ ਦੀਆਂ ਸਕਸੈਸ ਫੇਲਿਅਰ ਦੀ ਗੱਲ ਅਸੀਂ ਕਰਦੇ ਰਹਿੰਦੇ ਹਾਂ ਕਿਉਂਕਿ ਅੱਜ ਅਸੀਂ ਰੇਸ ਐਂਗਲ ਤੋਂ ਗੱਲ ਕਰ ਰਹੇ ਹਾਂ, ਔਰ ਬਾਈਡਨ ਪਹਿਲੀ ਡਿਬੇਟ ਦੇ ਦੌਰਾਨ ਹੀ ਜਿਹੜੀ ਹੈ ਉਹ ਫਰੀਜ਼ ਹੋ ਜਾਂਦੇ ਨੇ ਔਰ ਉਹਨਾਂ ਦੀ ਜਿਹੜੀਆਂ ਕੋਗਨੀਟਿਵ ਐਬਿਲਿਟੀਜ਼ ਨੇ ਉਹਨਾਂ ਤੇ ਸਵਾਲੀਆ ਨਿਸ਼ਾਨ ਉੱਠਦਾ ਹੈ ਔਰ ਵਿਦ ਇਨ ਪ੍ਰੈਸ਼ਰ ਡੈਮੋਕਰੇਟਸ ਤੇ ਬਿਲਟ ਹੁੰਦਾ ਹੈ ਕਿ ਭਾਈ ਵਿਦਡਰਾ ਕਰੋ, ਦਿਨ ਥੋੜੇ ਰਹਿ ਗਏ ਸੀ।
ਹੂੰ
ਔਰ ਕਮਲਾ ਹੈਰਿਸ ਨੂੰ, ਕਮਲਾ ਦੇਵੀ ਹੈਰਿਸ ਦਾ ਨਾਂ ਹੈ, ਕਮਲਾ ਡੀ ਹੈਰਿਸ ਦੇਵੀ ਹੈ, ਔਰ ਇਹ ਕਮਲਾ ਦੇਵੀ ਜਿਹੜੀ ਹੈ ਇਹ ਡੈਮੋਕਰੇਟਸ ਦੀ ਆਲਮੋਸਟ ਸਰਟਨ ਹੈ।
ਹੂੰ
ਹੁਣ ਤਾਂ ਉਹਦੇ 'ਚ ਉਹਨਾਂ ਦੀ ਕਨਵੈਨਸ਼ਨ ਦੇ ਵਿੱਚ ਉਸ ਤੇ ਸਟੈਂਪ ਲੱਗਣੀ ਹੈ, ਪਰ ਆਲਰੇਡੀ ਉਹ ਆਪਣਾ ਨੰਬਰ ਟੂ ਮੈਨ ਔਰ ਸਭ ਦੇ ਐਂਡੋਰਸਮੈਂਟ ਹੋ ਗਈ।
ਹੂੰ
ਹੁਣ ਇਸ ਨੇ ਟਰੰਪ ਟੀਮ ਜਿਨ੍ਹਾਂ ਨੇ ਸਾਰਾ ਫੋਕਸ ਜਿਹੜਾ ਉਹ ਬਾਈਡਨ ਦੀਆਂ ਫੇਲਿਅਰਸ ਔਰ ਉਸ ਬਜ਼ੁਰਗ ਬੰਦੇ ਨੂੰ ਟਾਰਗੇਟ ਕਰਨ ਤੇ ਲਾਇਆ ਹੋਇਆ ਸੀ, ਇਹਨਾਂ ਦੀ ਸਟ੍ਰੈਟਜੀ ਵੀ ਬਦਲਦੀ ਹੈ। ਔਰ ਓਵਰਨਾਈਟ ਜਦੋਂ ਇਹ ਸਾਰਾ ਪਾਰਟ ਚੱਲ ਰਿਹਾ ਤੇ ਕਮਲਾ ਹੈਰਿਸ ਦੇ ਜਿਹੜਾ ਹੱਕ ਦੇ ਵਿੱਚ ਅਫਰੀਕਨ ਅਮਰੀਕਨ ਬੜੇ ਉਤਸ਼ਾਹ ਨਾਲ ਕਿ ਜੀ she will be the first, ਉਸ ਲਿਹਾਜ਼ ਨਾਲ। ਹਾਲਾਂ ਬਰਾਕ ਓਬਾਮਾ ਜਿਹੜੇ ਨੇ ਉਹ ਵੀ ਉਹਨਾਂ ਦੀ ਮਦਰ ਤਾਂ ਵਾਈਟ ਸੀ, ਫਾਦਰ ਉਹਨਾਂ ਦੇ ਅਫਰੀਕਨ ਮੂਲ ਦੇ ਸੀ, ਔਰ ਇਹਦੇ ਕਮਲਾ ਹੈਰਿਸ ਦੇ ਮਾਮਲੇ 'ਚ ਇਹ ਦੋਨਾਂ ਚੋਂ ਕੋਈ ਵੀ ਵਾਈਟ ਨਹੀਂ ਹੈ।
ਹੂੰ
ਫਾਦਰ ਜਮਾਈਕਨ ਇਹਨਾਂ ਦੇ ਮੂਲ ਦੇ ਸੀ, ਹਾਲਾਂ ਉਹ ਛੱਡ ਛੁੱਟ ਗਿਆ ਸੀ, ਇਕੱਲੀ ਮਾਂ ਦੇ ਨਾਲ ਹੀ ਪਲੀ ਹੈ, ਤੇ ਮਾਂ ਜਿਹੜੀ ਆ ਉਹ ਦੱਖਣੀ ਭਾਰਤੀ ਇੰਡੀਅਨ ਮੂਲ ਦੀ।
ਹੂੰ
ਸੋ ਇਹ ਪਹਿਲੀ ਵਾਰੀ ਅਮਰੀਕਾ 'ਚ ਇਸ ਕਿਸਮ ਦਾ ਹੋਏਗਾ।
ਹੂੰ
ਔਰ ਇਸ ਸਾਰੇ ਦੇ ਚੱਲਦਿਆਂ ਕਿਉਂਕਿ ਇੱਕ ਗੱਲ ਜਿਹੜੀਆਂ ਕੁਝ ਕੀ ਸਟੇਟਾਂ ਨੇ ਜਿਵੇਂ ਜਾਰਜੀਆ, ਜਿਹਦੇ 'ਚ ਅਸੀਂ ਐਟਲਾਂਟਾ ਸੀ ਗਏ ਹੋਏ ਸੀ, ਜਾਰਜੀਆ ਵੀ ਬੜੀ ਪਾਵਰਫੁਲ ਸਟੇਟ ਹੈ ਔਰ ਉਹ ਹੌਲੀ ਹੌਲੀ ਰਿਪਬਲਿਕਨ ਬਣ ਰਹੀ ਸੀ, ਪਰ ਬਲੈਕ ਵੋਟਰ ਔਰ ਜਾਰਜੀਆ ਦੇ ਵਿੱਚ ਹੀ ਐਟਲਾਂਟਾ ਹੈ ਔਰ ਉਹ ਸਾਰੇ ਜਿੱਥੋਂ ਜਿਮੀ ਕਾਰਟਰ ਔਰ ਕਾਲਿਆਂ ਦੀ ਮੂਵਮੈਂਟ ਉੱਥੋਂ ਤੁਰਦੀ ਰਹੀ।
ਹੂੰ ਹੂੰ
ਉਹਨੇ ਤੀਜਾ ਚੌਥਾ ਫੇਰਾ ਕਮਲਾ ਹੈਰਿਸ ਦਾ ਪਿਛਲੇ ਹਫਤੇ ਹੀ ਉੱਥੇ ਸੀ, ਦਸ ਹਜ਼ਾਰ ਤੋਂ ਜ਼ਿਆਦਾ ਲੋਕ ਇਕੱਠੇ ਸੀ। ਹੁਣ ਉਹ ਆਪਣਾ ਅਫਰੀਕਨ ਅਮਰੀਕਨ ਕਾਰਡ ਵੀ ਪਲੇ ਕਰ ਰਹੀ ਹੈ, ਬਲੈਕ ਆਰਗੇਨਾਈਜੇਸ਼ਨਸ ਵੀ ਖੁੱਲ੍ਹ ਕੇ ਹੱਕ 'ਚ ਆਈਆਂ ਨੇ। ਔਰ ਇਸ ਸਾਰੇ ਦੇ ਚਲਦਿਆਂ ਰਿਪਬਲਿਕਨਸ ਨੂੰ ਇਹ ਲੱਗਦਾ ਵੀ ਜਿਹੜੀਆਂ ਕੁਝ ਸਟੇਟਾਂ ਜਿਵੇਂ ਜਾਰਜੀਆ ਸੀ ਜਾਂ ਫਲਿਪ ਸਟੇਟਸ ਜਿਹੜੀਆਂ ਨੇ, ਉਹ ਇੱਧਰ ਉੱਧਰ ਓਹਾਇਓ ਜਾਂ ਪੈਂਸਿਲਵੇਨੀਆ ਜਾਂ ਦੂਜੇ, ਜੇ ਪੈਂਸਿਲਵੇਨੀਆ ਦੇ ਗਵਰਨਰ ਨੂੰ Kamala Harris as a vice president ਲੈਂਦੀ ਹੈ ਤੇ ਉਹ ਵੀ ਸਟੇਟ ਜਿਹੜੀ ਹੈ ਜਾਂਦੀ ਲੱਗੇਗੀ।
ਹੂੰ
ਹੁਣ ਇੱਕ ਮੈਨੂੰ ਜਿਹੜਾ ਇਹ ਲੱਗਦਾ ਵੀ ਇਸ ਸਾਰੇ 'ਚ ਹਾਲਾਂ ਓਬਾਮਾ ਦੇ ਲਈ ਵੀ ਇਹ ਸੌਖਾ ਨਹੀਂ ਸੀ। ਜਦੋਂ ਪਹਿਲੀ ਟਰਮ 'ਚ ਹੀ ਆਇਆ, ਰਿਪਬਲਿਕਨਾਂ ਨੇ ਹਮੇਸ਼ਾ ਉਹਦੇ ਖਿਲਾਫ ਜਿਹੜਾ ਸਵਾਲ ਉਠਾਇਆ ਕਿ ਜੀ ਭਾਵੇਂ ਉਹਦਾ ਪਿਓ ਇੱਕ ਕਾਲਾ ਸੀ ਤੇ ਮਾਂ ਗੋਰੀ ਸੀ, ਪਰ ਉਹਦਾ ਜਨਮ ਵੀ ਅਮਰੀਕਾ 'ਚ ਨਹੀਂ ਹੋਇਆ, ਫਲਾਣੀ ਥਾਂ ਹੋਇਆ, ਫਲਾਣੇ ਹਸਪੀਟਲ 'ਚ ਹੋਇਆ, ਢਿਮਕਾ ਹੋਇਆ, ਬਰਥ ਸਰਟੀਫਿਕੇਟ ਦਿਖਾਏ, ਉਹਨੂੰ ਦਾਇਰੇ ਦੇ ਵਿੱਚ ਰੱਖਿਆ।
ਹੂੰ
ਪਰ ਹੁਣ ਜਦੋਂ ਇੱਕ ਇੰਟਰਵਿਊ ਇਹਨਾਂ ਨੇ ਅਫਰੀਕਨ ਅਮਰੀਕਨ ਜਰਨਲਿਸਟ ਦੇ ਨਾਲ ਇੱਕ ਮੀਟਿੰਗ ਪ੍ਰੈਜ਼ੀਡੈਂਟ ਟਰੰਪ ਨੇ ਕੀਤੀ, ਜਦੋਂ ਉਹਦੇ 'ਚ ਉਹਨਾਂ ਨੂੰ ਪੁੱਛਿਆ ਗਿਆ ਕਿ ਵੀ ਕੁਝ ਕੋਲੀਗ ਜਿਹੜੇ ਨੇ ਰਿਪਬਲਿਕਨ ਤੇਰੇ, ਉਹ ਇਹ ਕਹਿੰਦੇ ਨੇ ਕਿ ਵੀ ਕਮਲਾ ਹੈਰਿਸ ਦਾ ਮਤਲਬ ਜਦੋਂ ਦੇਵੀ ਕਹਿੰਦੀ ਹੈ ਤਾਂ ਉਹ ਹੈ ਡਾਈਵਰਸਿਟੀ, ਇਕੁਇਟੀ ਐਂਡ ਇਨਕਲੂਜਨ, ਇਸ ਤੇ ਤੇਰਾ ਕੀ ਖਿਆਲ ਹੈ?
ਹੂੰ
ਔਰ ਜਿਹੜਾ ਟਰੰਪ ਦਾ ਜਵਾਬ ਹੈ, "I didn't know she was black until a number of years ago when she happened to turn black and now she wants to be known as black," he said.
ਹੂੰ
"So I don't know, is she Indian or is she black?" ਹੁਣ ਸਟਾਈਲ ਵੀ ਉਹਦਾ, ਉਹ ਕਹਿੰਦਾ ਕਹਿੰਦਾ ਵੀ ਇਹ ਇੰਡੀਅਨ, ਮੈਂ ਤਾਂ ਇਹ ਇਹ ਤਾਂ ਰਾਤੋਂ ਰਾਤ ਬਲੈਕ ਹੋ ਗਈ ਹੈ।
ਹਾਂ, ਓਦਾਂ ਨਾ। ਹੂੰ
ਔਰ ਉਹੀ ਕਹਿ ਰਿਹਾ ਵੀ "I don't know she was a black until a number of years ago when she happened to turn black." ਕੁਝ ਸਾਲ ਪਹਿਲਾਂ ਹੀ ਕਾਲੀ ਬਣ ਗਈ ਹੈ, ਇਹ ਤਾਂ ਹੈ ਹੀ ਇੰਡੀਅਨ ਹੈ, ਇਹ ਬਣ ਗਈ ਰਾਤੋਂ ਰਾਤ।
ਕਾਲੀ ਬਣ ਗਈ। ਹੂੰ
ਹੁਣ ਗੱਲ ਇਹ ਨਹੀਂ ਹੈ ਵੀ ਉਹਨੇ ਕਿਹਾ ਅਸੀਂ ਭਾਵੇਂ ਕਮਲਾ ਹੈਰਿਸ ਦਾ ਕੱਚਾ ਚਿੱਠਾ ਉਹਦਾ ਐਜ਼ ਏ ਐਡਵੋਕੇਟ ਜਨਰਲ ਕੈਲੀਫੋਰਨੀਆ ਦਾ ਹੁੰਦਿਆਂ ਉਹਦਾ ਸਿੱਖ ਇਸ਼ੂ ਦੇ ਉੱਤੇ ਕਰੈਕਸ਼ਨ ਫੈਸਿਲਿਟੀ 'ਚ ਤਰਲੋਚਨ ਸਿੰਘ ਓਬਰਾਏ ਦੇ ਕੇਸ 'ਚ ਉਹਨੇ ਕਿਵੇਂ motion after motion after motion after motion file ਕਰਕੇ ਅਪੀਲ ਹਾਰਨ ਦੇ ਬਾਵਜੂਦ ਉਹਨੇ ਰਾਹਤ ਨਹੀਂ ਦਿੱਤੀ ਕਿ ਸਿੱਖੀ ਸਰੂਪ ਨਾਲ ਉਹ ਸਰਵ ਕਰ ਸਕੇ।
ਹੂੰ ਅੱਛਾ।
ਸੋ ਸਾਡਾ ਇੱਕ ਆਪਣਾ ਨਜ਼ਰੀਆ ਸੀ ਔਰ ਬਾਜ਼ ਦੀ ਪਬਲੀਕੇਸ਼ਨ ਦੀ ਰਿਪੋਰਟ ਨੂੰ ਜਿਹਨੂੰ ਕਾਫੀਆਂ ਨੇ ਪਸੰਦ ਵੀ ਕੀਤਾ, ਉਹਦੀ ਕਾਪੀ ਵੀ ਅਸੀਂ ਕਈਆਂ ਨੂੰ ਦਿੱਤੀ ਹੈ ਉਹਨਾਂ ਦੀ ਮੰਗ ਦੇ ਉੱਤੇ।
ਹੂੰ ਅੱਛਾ।
ਪਰ ਹੁਣ ਸਾਨੂੰ ਇਹ ਲੱਗਦਾ ਹੈ ਵੀ ਇਹ ਇਸ ਇਲੈਕਸ਼ਨ ਦੇ ਵਿੱਚ ਅਗੇਨ ਜਿਹੜਾ ਰੇਸ ਕਾਰਡ ਹੈ, ਜਦੋਂ ਇਹ ਰੇਸ, ਨਸਲ, ਜ਼ਾਤ ਪਾਤ ਵਿੱਚ ਆ ਜਾਂਦੀ ਹੈ, ਇਹ ਬੜਾ ਫਿਰ ਡਰਟੀ ਡਿਬੇਟ ਹੋ ਜਾਂਦੀ ਹੈ।
ਹੂੰ
ਇਸ਼ੂਜ਼ ਦੀ ਡਿਬੇਟ ਰਹਿਣੀ ਚਾਹੀਦੀ ਹੈ, ਪਰ ਕਿਉਂਕਿ ਜੇ ਹੁਣ ਟਰੰਪ ਨੂੰ ਲੱਗਦਾ ਹੈ ਕਿ ਵੀ ਇਹ ਕਮਲਾ ਹੈਰਿਸ ਦੇ ਆਉਣ ਤੋਂ ਬਾਅਦ ਉਹਦਾ ਦੋ ਪੁਆਇੰਟ ਅਪ ਚਲੇ ਗਏ, ਕਿਉਂਕਿ ਇੱਕਦਮ ਨਵੀਂ ਐਨਰਜੀ, ਨਵਾਂ ਉਹ ਬਹਿਸ ਲਈ ਵੀ ਚੈਲੰਜ ਕਰ ਰਹੀ ਹੈ ਟਰੰਪ ਨੂੰ ਕਿ ਵੀ ਮੇਰੇ ਨਾਲ ਬਹਿਸ ਕਰ, ਤੇ ਉਹ ਆਪਣਾ ਜਿਹੜਾ ਰੇਸ ਬੇਸਡ ਕਾਰਡ, ਜਿਹੜੀ ਬਾਈਬਲ ਬੈਲਟ, ਜਿਹੜਾ ਵਾਈਟ ਐਂਗਲ ਹੈ, ਉਹਨੂੰ ਵੀ ਟੂ ਦਾ ਹਿਲਟ ਪਲੇ ਕਰੇਗਾ ਔਰ ਇਹ ਕਿੱਧਰ ਨੂੰ ਜਾਏਗਾ।
ਹੂੰ ਹੂੰ
ਪਰ ਮੇਰੇ ਕੁਦਰਤੀ ਜਦੋਂ ਮੈਂ ਇਹ ਖਬਰ ਦੇਖੀ ਤੇ ਨਾਲ ਦੀ ਨਾਲ ਦੋ ਦਿਨ ਪਹਿਲਾਂ ਇੰਡੀਅਨ ਪਾਰਲੀਮੈਂਟ ਦੇ ਵਿੱਚ ਅਨੁਰਾਗ ਠਾਕਰ, ਜਿਹੜਾ ਹਮੀਰਪੁਰ ਤੋਂ ਐਮਪੀ ਜਿੱਤਿਆ, ਪਿਛਲੀ ਮੋਦੀ ਸਰਕਾਰ ਦੇ ਵਿੱਚ ਵਜ਼ੀਰ ਸੀ, ਹੁਣ ਵਜ਼ੀਰ ਨਹੀਂ ਹੈ।
ਹੂੰ
ਔਰ ਰਾਹੁਲ ਗਾਂਧੀ ਜਿਹੜਾ ਲੀਡਰ ਆਫ the opposition ਹੈ ਕੈਬਨਿਟ ਰੈਂਕ ਦਾ, ਉਹਨੇ ਪਾਰਲੀਮੈਂਟ ਦੇ ਵਿੱਚ ਸਵਾਲ ਚੁੱਕਿਆ ਕਿ ਵੀ ਅਸੀਂ ਜਾਤੀ ਸੂਚਕ ਜਿਹੜੀ ਜਨਗਣਨਾ ਹੈ, ਸੈਂਸਸ ਹੈ, ਉਸ ਨੂੰ ਕਰਵਾ ਕੇ ਰਵਾਂਗੇ।
ਹੂੰ
ਔਰ ਦੂਸਰਾ ਹੁਣ ਕਿਉਂਕਿ ਬੀਜੇਪੀ ਤਾਂ ਬ੍ਰਾਹਮਣਵਾਦੀ ਪਾਰਟੀ ਹੈ, ਉਹ ਤਾਂ ਮਨੂ ਸਮ੍ਰਿਤੀ ਨੂੰ ਕਾਨੂੰਨ ਬਣਾਉਣਾ ਚਾਹੁੰਦੇ ਨੇ, ਉਹ ਥੋੜ੍ਹੀ ਚਾਹੁੰਦੇ ਨੇ ਕਿ ਬਈ backward classes, O B C, schedule caste, schedule tribe ਜਾਂ ਮਾਈਨੋਰਿਟੀਜ਼ ਕਿਸੇ ਡਿਸਾਈਸਿਵ ਸਿਚੁਏਸ਼ਨ 'ਚ ਆਉਣ ਕਾਨੂੰਨੀ ਤੌਰ ਤੇ ਜਾਂ ਐਜੂਕੇਸ਼ਨਲੀ ਜਾਂ ਦੂਸਰੇ ਮਹਿਕਮਿਆਂ ਦੇ ਵਿੱਚ। ਸੋ ਉਹਦਾ ਜਵਾਬ ਉਹਨਾਂ ਨੇ, ਕਿਉਂਕਿ ਮੋਦੀ ਨੇ ਫੁੱਲੀ ਬੈਕ ਕੀਤਾ ਅਨੁਰਾਗ ਠਾਕੁਰ ਦੇ ਕਮੈਂਟ ਨੂੰ, ਉਹਨੇ ਅੱਗੋਂ ਟਵੀਟ ਵੀ ਕੀਤਾ। ਅਨੁਰਾਗ ਠਾਕੁਰ ਇਹ ਕਹਿ ਰਿਹਾ ਹੈ ਕਿ जाति जनगणना की बात वो कर रहे हैं जिनकी अपनी जाति मालूम नहीं है। ਹੁਣ ਇਹ ਬੜਾ ਖਤਰਨਾਕ ਅਟੈਕ ਹੈ ਰਾਹੁਲ ਗਾਂਧੀ ਤੇ, ਕਿਉਂਕਿ ਰਾਹੁਲ ਗਾਂਧੀ ਦਾ ਪਿਓ ਰਾਜੀਵ ਗਾਂਧੀ ਤੇ ਰਾਜੀਵ ਗਾਂਧੀ ਦਾ ਪਿਓ ਫਿਰੋਜ਼ ਗਾਂਧੀ।
ਹੂੰ ਹੂੰ ਹੂੰ
ਫਿਰੋਜ਼ ਗਾਂਧੀ ਜਿਹੜਾ ਉਹ ਇੱਕ ਪਾਰਸੀ ਸੀ, ਜ਼ੋਰੈਸਟਰੀਅਨ ਸੀ। ਸੋ ਮਤਲਬ ਇਹ ਹੈ ਵੀ ਜਦੋਂ ਵੀ ਕੋਈ ਬ੍ਰਾਹਮਣ ਮੂਲ ਦੀ, ਭਾਵੇਂ ਨਹਿਰੂ ਕੌਲ ਬ੍ਰਾਹਮਣ ਹੈ, ਇਹਨਾਂ ਦੇ ਮੁਤਾਬਕ ਜੇ ਬ੍ਰਾਹਮਣ ਮੂਲ ਦੀ ਔਰਤ ਕਿਤੇ ਹੋਰ ਚਲੀ ਗਈ, ਉਹ ਬ੍ਰਾਹਮਣ ਤਾਂ ਰਹੀ ਨਹੀਂ, ਇਸ ਦਾ ਮਤਲਬ ਉਹ ਤਾਂ ਅਵਰਨ ਹੈ।
ਹੂੰ
ਔਰ ਇਹ ਵੀ ਹੈ ਉਹਨਾਂ ਦਾ, ਜਦੋਂ ਤੁਸੀਂ ਉਹਨਾਂ ਦਾ ਜਾਤੀ ਸਿਸਟਮ ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ ਦੇਖੋ, ਜਿਹੜਾ ਬਾਹਰ ਚਲਾ ਜਾਏ ਉਹ ਅਵਰਨ, ਉਹਦਾ ਕੋਈ ਵੀ ਵਰਨ ਨਹੀਂ। ਔਰ ਉਹੀ ਅਨੁਰਾਗ ਠਾਕੁਰ ਐਗਜ਼ੈਕਟਲੀ ਕਹਿ ਰਿਹਾ ਕਿ ਇਹਦਾ ਤਾਂ ਕੋਈ ਹੈ ਹੀ ਨਹੀਂ ਜਾਤੀ।
ਹੂੰ
ਉਹਦੇ ਤੇ ਅਭਿਲੇਖ ਯਾਦਵ ਨੇ ਕੀ ਕਿਹਾ, ਪੂਰੀ ਬਹਿਸ ਭਖੀ ਹੋਈ ਹੈ, ਵਾਪਸ ਲਫ਼ਜ਼ ਲਓ, ਦੂਜੇ ਲਓ। ਪਰ ਇਹ ਇੱਕ ਖਤਰਨਾਕ ਰੁਝਾਨ ਹੈ ਇੱਕੀਵੀਂ ਸਦੀ 'ਚ, ਜਿੱਥੇ ਇੱਕ ਪਾਸੇ ਯੂਨਾਈਟਿਡ ਨੇਸ਼ਨਸ ਨੂੰ ਬਣਿਆ ਪਝੱਤਰ ਸਾਲ ਤੋਂ ਜ਼ਿਆਦਾ ਹੋ ਗਏ ਨੇ, ਔਰ ਇਹ ਬੇਸਿਕ ਲਾਅ, ਇੰਟਰਨੈਸ਼ਨਲ ਲਾਅ, ਮੁਲਕਾਂ ਦੇ ਲਾਅ, ਇਹ ਡਿਬੇਟ ਦੋ ਡੈਮੋਕ੍ਰੇਸੀਜ਼ ਦੇ ਵਿੱਚ ਹੋ ਰਹੀ ਹੈ। ਇੱਥੇ ਰੇਸ ਐਂਗਲ ਟਰੰਪ ਜਨਾਬ ਖੜਾ ਕਰ ਰਹੇ ਨੇ, ਉੱਥੇ ਬੀਜੇਪੀ ਕਰ ਰਹੀ ਹੈ ਕਿ ਬਈ ਇਹ ਅਸੀਂ ਕਿਹੜੀ ਕਿੱਥੇ ਕੁ ਪਹੁੰਚ ਗਏ ਕਿ ਬਈ ਕੀ ਜਿਹੜੀ ਸਾਰੀ ਪ੍ਰਾਪਤੀ ਉੱਥੇ ਵੀ ਜਾਂ ਈਵਨ ਭਾਰਤ ਦੇ ਵਿੱਚ ਵੀ ਮੰਡਲ ਕਮਿਸ਼ਨ ਰਿਪੋਰਟ ਤੇ ਇਹ ਉਹ ਤੋਂ ਬਾਅਦ ਜਿਹੜੇ ਥੋੜੇ ਬਹੁਤ ਹਕੂਕ ਬੈਕਵਰਡ ਕਲਾਸਿਸ ਜਾਂ ਦੂਜੇ ਨੂੰ।
ਹੂੰ
ਔਰ ਇਹਦੇ ਤੇ ਅਭਿਲੇਖ ਯਾਦਵ ਨੇ ਅੱਜ ਬੜਾ ਮੂਵਿੰਗ ਮੀਡੀਆ ਦੇ ਨਾਲ ਉਹਨੇ ਕਿਹਾ ਵੀ ਮੈਂ ਚੀਫ ਮਿਨਿਸਟਰ ਸੀ, ਫਲਾਂ ਮੈਂ ਕਨੌਜ ਦੇ ਮੰਦਿਰ 'ਚ ਗਿਆ, ਉੱਥੇ ਮੈਂ ਪੂਜਾ ਕੀਤੀ, ਜਦੋਂ ਮੈਂ ਵਾਪਸ ਆਇਆ ਮੈਨੂੰ ਪਤਾ ਲੱਗਾ ਵੀ ਉਹ ਪੁਜਾਰੀਆਂ ਨੇ ਸਾਰਾ ਮੰਦਿਰ ਜਿਹੜਾ ਹੈ ਉਹ ਗੰਗਾ ਜਲ ਦੇ ਨਾਲ ਧੋਤਾ ਹੈ।
ਹੂੰ
ਹਾਲਾਂ ਉਹ ਯਾਦਵ ਹੈ, ਉਹ ਸ਼ੂਦਰ ਨਹੀਂ ਹੈ, ਉਹ ਬੈਕਵਰਡ ਕਲਾਸ, ਪਰ ਉਹਨਾਂ ਦੇ ਥੱਲੇ ਤਾਂ ਬੈਕਵਰਡ ਕਲਾਸ। ਉਹਨੇ ਕਿਹਾ ਫਿਰ ਮੈਂ ਜਦੋਂ ਚੀਫ ਮਿਨਿਸਟਰ ਹਾਊਸ ਛੱਡਿਆ, ਜਦੋਂ ਉਹ ਚੀਫ ਮਿਨਿਸਟਰ ਵੀ ਰਿਹਾ, ਕਹਿੰਦਾ ਮੈਨੂੰ ਪਤਾ ਲੱਗਾ ਵੀ ਸਾਰਾ ਚੀਫ ਮਿਨਿਸਟਰ ਹਾਊਸ ਉਹਨਾਂ ਨੇ ਗੰਗਾ ਜਲ ਨਾਲ ਧੋਤਾ।
ਹੂੰ
ਫਿਰ ਇਹ ਗੱਲ ਉੱਥੋਂ ਤੱਕ ਮਹਿਦੂਦ ਨਹੀਂ ਹੈ। ਤੁਸੀਂ ਦੇਖੋਗੇ ਕਿ ਕੋਵਿਡ ਦੇ ਦੌਰਾਨ ਜਾਂ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਸ਼ਡਿਊਲ ਕਾਸਟ ਪਹਿਲਾ ਪ੍ਰੈਜ਼ੀਡੈਂਟ ਬਣਾਇਆ ਹੋਇਆ ਸੀ ਕੋਵਿੰਦਾ, ਉਹਨੂੰ ਉੜੀਸਾ ਜਗਨਨਾਥਪੁਰੀ ਮੰਦਿਰ 'ਚ ਨਹੀਂ ਜਾਣ ਦਿੱਤਾ। ਆ ਜਿਹੜੀ ਹੁਣ ਮਰਮੂ ਬਣਾਈ ਹੋਈ ਹੈ, ਇਹਨੂੰ ਨਾ ਦਿੱਲੀ ਦੇ ਮੰਦਿਰ 'ਚ ਨਾ ਅਯੁੱਧਿਆ ਦੇ ਸ਼ਿਲਾਨਿਆਸ ਵੇਲੇ ਮੋਦੀ ਬੈਠਾ ਹੈ। ਦੂਜਾ ਹਾਲਾਂ ਆਪ ਉਧਰ ਕਹੀ ਜਾਂਦਾ ਮੈਂ ਤੇਲੀਆਂ ਦਾ ਮੁੰਡਾ, ਪਰ ਵਿਸ਼ਨੂੰ ਅਵਤਾਰ ਬਣ ਕੇ ਬੈਠਾ, ਪਰ ਸ਼ੂਦਰ ਨੂੰ ਨੇੜੇ ਨਹੀਂ ਲੱਗਣ ਦਿੱਤਾ। ਸੋ ਜਿੱਥੇ ਇਹ ਵਰਤਾਰੇ ਡੈਮੋਕ੍ਰੇਸੀ 'ਚ ਹੋ ਰਹੇ ਨੇ ਜਾਂ ਅਮਰੀਕਾ 'ਚ ਆਉਣ ਵਾਲੇ ਪੀਰੀਅਡ 'ਚ ਕਮਲਾ ਹੈਰਿਸ ਦੀ ਨਸਲ ਨੂੰ ਲੈ ਕੇ ਇੱਕ ਡਿਬੇਟ ਸ਼ੁਰੂ ਹੋਏਗੀ, ਇਹ ਹੈਲਥੀ ਨਹੀਂ ਹੈ, ਠੀਕ ਨਹੀਂ ਹੈ।
ਹੂੰ
ਔਰ ਇਹ ਦੱਸ ਰਿਹਾ ਵੀ ਅਸੀਂ ਜੇ ਅੱਗੇ ਨੂੰ ਗਏ ਸੀ, ਲੱਗਦਾ ਸੀ ਕਿ ਭਾਈ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਹੋ ਗਈਆਂ ਨੇ ਹਿਊਮਨ ਸੁਸਾਇਟੀ 'ਚ, ਔਰ ਇਹ ਜਿਹੜਾ ਸਿੱਖੀ ਦੇ ਵੀ ਮੁੱਢਲੇ ਅਸੂਲਾਂ ਦੇ, ਕਿਉਂਕਿ ਸਿੱਖੀ ਏਕ ਪਿਤਾ ਏਕਸ ਕੇ ਹਮ ਬਾਰਕ 'ਚ ਯਕੀਨ ਰੱਖਦੀ ਹੈ ਔਰ ਅਸੀਂ ਇਹ ਬਲੀਵ ਕਰਦੇ ਹਾਂ ਕਿ ਬਿਨਾਂ ਜ਼ਾਤ, ਰੰਗ, ਨਸਲ, ਧਰਮ, ਜੈਂਡਰ ਦੇ ਵਿਤਕਰੇ ਦੇ ਸਾਰਿਆਂ ਨੂੰ ਹੀ ਜਿਹੜਾ ਹੈ ਉਹ ਪਰਸਿਊਟ ਆਫ ਹੈਪੀਨੈਸ, ਜੋ ਅਮਰੀਕਨਾਂ ਦਾ ਵੀ ਡੈਕਲੇਰੇਸ਼ਨ ਹੈ ਇਹਨਾਂ ਦੀ ਆਜ਼ਾਦੀ ਦੀ ਘੋਸ਼ਣਾ ਪੱਤਰ ਦੀ ਔਰ ਸਾਡੀ ਖਾਲਿਸਤਾਨ ਦੇ ਐਲਾਨਨਾਮੇ ਦੀ ਵੀ ਡੈਕਲੇਰੇਸ਼ਨ ਦਾ ਹਿੱਸਾ ਹੈ, ਇਵੇਂ ਇਹ ਸਭ ਦੇ ਲਈ ਹੋਣਾ ਚਾਹੀਦਾ, ਨਫ਼ਰਤ ਲਈ ਕੋਈ ਥਾਂ ਨਹੀਂ ਹੋਣੀ ਚਾਹੀਦੀ।
ਠੀਕ ਹੈ, ਬਾਏ। ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।